ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਨਹੀਂ ਹੋਇਆ, ਇਹ ਕਹਿ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ ਬਿਠਾਈ ਗਈ ਸਿੱਟ ਦੀ ਰਿਪੋਰਟ, ਜੋ ਕਿ ਜਲਦ ਹੀ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਾਊਗੀ। ਤੇ ਦੱਸ ਦਈਏ ਕਿ ਨੱਬੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਤੋਂ ਪੁੱਛਿਆ ਗਿਆ, ਚਾਹੇ ਜੇਲ੍ਹ ਸੁਪਰੀਡੈਂਟ ਨੇ, ਚਾਹੇ ਜੇਲ੍ਹ ਦੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਵੱਖੋ ਵੱਖਰੀਆਂ ਜੇਲ੍ਹਾਂ ਜਿਹੜੀਆਂ ਪੰਜਾਬ ਦੀਆਂ ਨੇ, ਤਾਂ ਉੱਥੇ ਜੋ ਜਾਂਚ ਕੀਤੀ ਗਈ ਹੈ ਤਾਂ ਛੇ ਮਹੀਨੇ ਪਹਿਲਾਂ ਇੰਟਰਵਿਊ ਹੋਇਆ ਸੀਗਾ, ਤਾਂ ਉਹਦੀ ਜੋ ਜਾਣਕਾਰੀ ਸਾਹਮਣੇ ਹੈ ਕਿ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਨਹੀਂ ਕੀਤਾ ਗਿਆ। ਬਹੁਤ ਸਾਰੇ ਸਵਾਲ ਖੜੇ ਹੋ ਗਏ ਸੀਗੇ, ਤਾਂ ਇਸ ਨੂੰ ਲੈ ਕੇ ਮੁੱਖ ਸਕੱਤਰ ਨੂੰ ਰਿਪੋਰਟ ਜਿਹੜੀ ਭੇਜ ਦਿੱਤੀ ਗਈ ਹੈ। ਦੱਸ ਦਈਏ ਕਿ ਏਡੀਜੀਪੀ ਜੇਲ੍ਹਾਂ ਦੇ ਵੱਲੋਂ ਇਹ ਰਿਪੋਰਟ ਸੌਂਪੀ ਗਈ ਹੈ। ਤਾਂ ਵੱਡੀ ਜਾਣਕਾਰੀ ਇਸ ਨੂੰ ਲੈ ਕੇ ਨਿਕਲ ਕੇ ਸਾਹਮਣੇ ਆਈ ਕਿ ਪੰਜਾਬ ਦੀ ਕੋਈ ਵੀ ਜੇਲ੍ਹ, ਬਠਿੰਡਾ ਜੇਲ੍ਹ ਹੈ, ਚਾਹੇ ਕੋਈ ਖਰੜ ਦੇ ਵਿੱਚ ਹੈ, ਚਾਹੇ ਕਿਤੇ ਵੀ ਲਾਰੈਂਸ ਬਿਸ਼ਨੋਈ ਰਿਮਾਂਡ ਤੇ ਗਿਆ, ਤਾਂ ਕੱਲੇ ਕੱਲੇ ਅਧਿਕਾਰੀ ਤੋਂ ਪੁੱਛਗਿੱਛ ਕੀਤੀ ਗਈ ਕਿ ਇੱਥੇ ਇੰਟਰਵਿਊ ਤਾਂ ਨਹੀਂ ਕੀਤੀ ਗਈ। ਪਰ ਇਸ ਇੰਟਰਵਿਊ ਦਾ ਕਹਿੰਦੇ ਕੋਈ ਵੀ ਸੁਰਾਗ ਨਹੀਂ ਪਤਾ ਲੱਗ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ। ਤਾਂ ਇਹ ਕਹਿਣਾ ਕਹਿੰਦੇ ਕਿ ਸਹੀ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈਗੀ, ਕਿਉਂਕਿ ਜੋ ਰਿਪੋਰਟ ਕਹਿੰਦੀ ਹੈ ਇਹਦੇ ਵਿੱਚ ਇਹੀ ਜਿਹੜਾ ਸਾਹਮਣੇ ਆਇਆ। ਸੋ ਹੁਣ ਹਾਈ ਕੋਰਟ ਨੂੰ ਇਹ ਫਾਈਨਲ ਰਿਪੋਰਟ ਜਿਹੜੀ ਹੈ ਜਲਦ ਸੌਂਪੀ ਜਾਏਗੀ। ਸੋ ਹਾਈ ਕੋਰਟ ਇਸ ਤੇ ਕੀ ਫੈਸਲਾ ਲੈਂਦਾ ਉਹ ਵੇਖਣਾ ਬਾਕੀ ਹੈ।